ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਚਾਲ ਨੂੰ ਦੇਖਦਿਆਂ ਉਹਦਾ ਅਸੀਂ ਨਾਮ ਦਿੰਦੇ ਹਾਂ ਕੈਲੰਡਰ, ਤੇ ਕੈਲੰਡਰ ਦੇ ਵਿੱਚ ਦਿਨ ਆਉਂਦੇ ਨੇ, ਵਾਰ ਆਉਂਦੇ ਨੇ, ਸਾਲ ਆਉਂਦੇ ਨੇ, ਇਤਿਹਾਸਿਕ ਘਟਨਾਵਾਂ ਆਉਂਦੀਆਂ ਨੇ, ਤੇ ਕਿਸੇ ਕਿਸੇ ਦਿਨ ਨੂੰ ਬਹੁਤ ਇਤਿਹਾਸਕ ਚੰਗਾ ਦਿਨ ਵੀ ਗਿਣਿਆ ਜਾਂਦਾ, ਕਿਸੇ ਨੂੰ ਕਾਲੇ ਦਿਨ ਦੇ ਤੌਰ ਤੇ ਦੇਖਿਆ ਜਾਂਦਾ। ਅੱਜ ਅਸੀਂ ਦੇਖ ਰਹੇ ਹਾਂ ਕਿ ਦੇਸ਼ ਦੇ ਅੰਦਰ ਮੌਜੂਦਾ ਸਮੇਂ ਦੀ ਸਰਕਾਰ ਵੱਲੋਂ ਦਿੱਲੀ ਰਾਜਧਾਨੀ ਤੇ ਹੋਰ ਬੜੇ ਥਾਵਾਂ ਤੇ ਬੋਰਡ ਲਾਏ ਗਏ ਨੇ ਕਿ ਕਾਲਾ ਦਿਨ, ਸੰਵਿਧਾਨ ਦੇ ਲਈ ਕਾਲਾ ਦਿਨ। ਵਾਕਈ ਕੋਈ ਸ਼ੱਕ ਨਹੀਂ ਕਿ ਇਸ ਤਰ੍ਹਾਂ ਦੇ ਕਾਲੇ ਦਿਨ ਸਿੱਖਾਂ ਲਈ ਵੀ ਆਏ। ਸਿੱਖਾਂ ਲਈ ਚੁਰਾਸੀ ਦਾ ਕਾਲਾ ਦਿਨ ਆਇਆ ਜੂਨ ਦਾ, ਸਿੱਖਾਂ ਲਈ ਕਾਲਾ ਦਿਨ ਆਇਆ ਜਦੋਂ ਨਵੰਬਰ ਦੇ ਵਿੱਚ ਸਿੱਖ ਨਸਲਕੁਸ਼ੀ ਹੋਈ। ਹੋਰ ਵੀ ਇਸ ਤੋਂ ਬੜੇ ਸਾਰੇ ਜਿਹੜੇ ਦਿਨ ਆ ਇਸ ਗੱਲ ਨਾਲ ਜੁੜਦੇ ਨੇ। ਪਰ ਅੱਜ ਕਹਿੰਦੇ ਪੰਜਾਹਵੀਂ ਵਰ੍ਹੇਗੰਢ ਹੈ, ਪੰਜਾਹ ਸਾਲ ਹੋ ਗਏ। ਉੱਨੀ ਸੌ ਪਝੱਤਰ ਦੇ ਵਿੱਚ ਇੰਦਰਾ ਗਾਂਧੀ ਨੇ ਆਪਣੀ ਸਿਆਸੀ ਬਿਲਕੁਲ ਸ਼ਿਕਸਤ ਜਿਹੜੀ ਵੱਡੇ ਪੱਧਰ ਤੇ ਹੋ ਚੁੱਕੀ ਸੀ, ਉਹ ਆਪਣੀ ਕੁਰਸੀ ਵੀ ਗਵਾ ਚੁੱਕੀ ਸੀ ਐਮਪੀ ਦੀ, ਜਿਹਦੇ ਸਿਰ ਜਿਹਦੀ ਕੁਰਸੀ ਦੇ ਸਿਰ ਤੇ ਉਹਨੇ ਪ੍ਰਧਾਨ ਮੰਤਰੀ ਬਣਨਾ ਸੀ। ਉਸਨੇ ਇਸ ਸੰਵਿਧਾਨ ਦੇ ਵਿੱਚੋਂ ਇੱਕ ਲਕੂਨਾ ਕੱਢ ਕੇ ਇਸ ਸੰਵਿਧਾਨ ਦੀ ਦੁਰਵਰਤੋਂ ਕਰਕੇ ਉਹਨੇ ਇੱਥੇ ਰਾਸ਼ਟਰਪਤੀ ਰਾਜ ਵਰਗਾ ਕਾਨੂੰਨ ਲਾਗੂ ਕਰਤਾ, ਜਿਹਨੂੰ ਕਹਿੰਦੇ ਐਮਰਜੈਂਸੀ ਸੀ। ਐਮਰਜੈਂਸੀ ਐਡੀ ਜ਼ਬਰਦਸਤ ਸੀ ਕਿ ਇੱਥੋਂ ਦੇ ਜਿੰਨੇ ਅਖਬਾਰ ਜਾਂ ਕੋਈ ਹੋਰ ਸੰਚਾਰ ਮਾਧਿਅਮ ਸੀ, ਉਹਨਾਂ ਦੇ ਕਨੈਕਸ਼ਨ ਕੱਟ ਦਿੱਤੇ ਗਏ, ਦੁਨੀਆ ਤੱਕ ਕੋਈ ਗੱਲ ਪਹੁੰਚ ਨਾ ਸਕੇ। ਇਹ ਬਹੁਤ ਵੱਡੇ ਕਾਲੇ ਕਾਨੂੰਨ ਲਾਗੂ ਕਰ ਦਿੱਤੇ ਗਏ। ਜੇ ਕੋਈ ਆਵਾਜ਼ ਉਠਾਉਂਦਾ ਸੀ, ਉਸਦੀ ਆਵਾਜ਼ ਬੰਦ ਕਰ ਦਿੱਤੀ ਜਾਂਦੀ, ਉਹਨੂੰ ਜੇਲ੍ਹਾਂ ਵਿੱਚ ਸੁੱਟ ਦਿੱਤਾ ਜਾਂਦਾ। ਇਹਦਾ ਨਾਮ ਬਣਿਆ ਕਿ ਐਮਰਜੈਂਸੀ ਦਾ ਮੋਰਚਾ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਕਿ ਐਮਰਜੈਂਸੀ ਦਾ ਮੋਰਚਾ ਬਹੁਤ ਆਪਣੇ ਆਪ ਦੇ ਵਿੱਚ ਇਸ ਦੇਸ਼ ਦੇ ਅੰਦਰ ਜਾਣਿਆ ਗਿਆ ਕਿ ਇੱਥੇ ਡਿਕਟੇਟਰਸ਼ਿਪ ਜਿਹੜੀ ਇੰਦਰਾ ਗਾਂਧੀ ਨੇ ਲਾਗੂ ਕੀਤੀ ਸੀ, ਉਸ ਦੇ ਖਿਲਾਫ ਲੋਕਤੰਤਰ ਨੂੰ ਬਚਾਉਣ ਦੀ ਜਿਹੜੀ ਲੜਾਈ ਸੀ, ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਲੜਾਈ ਸੀ, ਉਹਨੂੰ ਐਮਰਜੈਂਸੀ ਦਾ ਮੋਰਚਾ ਕਿਹਾ ਜਾਂਦਾ। ਮੈਂ ਇੱਥੇ ਮਾਣ ਨਾਲ ਵੀ ਕਹਿ ਸਕਦਾ, ਪਰ ਇੱਥੇ ਇੱਕ ਇਤਰਾਜ਼ ਤੇ ਗਿਲਾ ਵੀ ਬਹੁਤ ਵੱਡਾ ਕਿ ਇਸ ਮੋਰਚੇ ਵਿੱਚ ਅਧਿਕਾਰਕ ਰੂਪ ਵਿੱਚ ਰਿਕਾਰਡ ਤੌਰ ਤੇ ਇਸ ਦੇਸ਼ ਦੇ ਉਨੱਤੀ ਸੂਬਿਆਂ ਵਿੱਚੋਂ ਇੱਕ ਲੱਖ ਚਾਲੀ ਹਜ਼ਾਰ ਲੋਕਾਂ ਨੇ ਇਸ ਐਮਰਜੈਂਸੀ ਮੋਰਚੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ, ਜਿਹੜਾ ਕਿ ਸਾਨੂੰ ਕਾਨੂੰਨ ਅਧਿਕਾਰ ਦਿੰਦਾ। ਪਰ ਇਹ ਗੱਲ ਮਾਣ ਨਾਲ ਕਹੀ ਜਾ ਸਕਦੀ ਆ, ਹੈਗੀ ਆ ਕਿ ਉਸ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਚਾਲੀ ਹਜ਼ਾਰ ਲੋਕਾਂ ਨੇ, ਇਸ ਤੋਂ ਵੀ ਵੱਧ ਲੋਕਾਂ ਨੇ ਇਸ ਐਮਰਜੈਂਸੀ ਦੇ ਮੋਰਚੇ ਵਿੱਚ ਸਰਦਾਰ Prakash Singh Badal, ਜਥੇਦਾਰ ਗੁਰਚਰਨ ਸਿੰਘ ਟੌਹੜਾ ਅਤੇ ਹੋਰ ਸੀਨੀਅਰ ਅਕਾਲੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਇਸ ਮੋਰਚੇ ਵਿੱਚ ਸ਼ਾਮਲ ਹੋ ਕੇ ਇਸ ਜਿਹੜਾ ਡਿਕਟੇਟਰਸ਼ਿਪ ਸੀ ਇੰਦਰਾ ਗਾਂਧੀ ਦੀ, ਉਹਨੂੰ ਖਤਮ ਕੀਤਾ ਤੇ ਲੋਕਤੰਤਰ ਨੂੰ ਬਹਾਲ ਕਰਨ ਦੀ ਗੱਲ ਕੀਤੀ। ਪਰ ਅੱਜ ਪੰਜਾਹ ਸਾਲ ਹੋ ਗਏ ਨੇ, ਲੋਕ ਦੂਸਰੀ ਪਾਰਟੀ ਨੂੰ ਨੀਵਾਂ ਦਿਖਾਉਣ ਵਾਸਤੇ ਵੱਡੇ ਬੋਰਡ ਲਾ ਰਹੇ ਨੇ। ਪਰ ਅਫਸੋਸ ਇਸ ਗੱਲ ਦਾ ਕਿ ਸਿੱਖਾਂ ਵੱਲੋਂ ਨਿਭਾਏ ਰੋਲ ਨੂੰ ਕਿਤੇ ਵੀ ਜਿਹੜਾ ਵੀ ਉਹਦਾ ਗੁਣਗਾਨ ਨਹੀਂ ਕੀਤਾ ਜਾਂਦਾ। ਅਸੀਂ ਗੁਣਗਾਨ ਦੇ ਮੁਹਤਾਜ ਨਹੀਂ ਹੈ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਸਿੱਖਾਂ ਨੇ ਸਭ ਤੋਂ ਵੱਡਾ ਇਸ ਦੇਸ਼ ਦੇ ਵਿੱਚ ਜਿਹੜੇ ਕੰਮ ਕੀਤੇ ਨੇ, ਚਾਹੇ ਗੁਰੂ ਸਾਹਿਬਾਨ ਵੇਲੇ ਸ਼ਹਾਦਤਾਂ ਹੋਣ, ਗੁਰੂ ਸਾਹਿਬਾਨ ਦੇ ਵਰਸਾਏ ਸਿਧਾਂਤ ਤੋਂ ਲੈ ਕੇ ਇਸ ਮਾਨਵਤਾ ਦੇ ਭਲੇ ਦੇ ਲਈ ਕਾਰਜ ਹੋਣ। ਜੇ ਅਸੀਂ ਅੱਜ ਦੇ ਦਿਨ ਦੀ ਗੱਲ ਕਰੀਏ, ਜਿੱਥੇ ਅੱਜ ਪੰਜਾਹਵੀਂ ਵਰ੍ਹੇਗੰਢ ਹੈ ਐਮਰਜੈਂਸੀ ਦੀ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਅੱਜ ਸ਼ਹਾਦਤ ਦਿਵਸ ਵੀ ਆ, ਜਿਹੜਾ ਇਤਿਹਾਸ ਦਾ ਪੰਨਾ ਇਹ ਗੱਲ ਬੋਲਦਾ ਕਿ ਇਸ ਹਿੰਦੁਸਤਾਨ ਦੇ ਵਿੱਚ ਮੁਗਲਾਂ ਦੀ ਜਿਹੜੀ ਡਿਕਟੇਟਰਸ਼ਿਪ ਸੀ ਉਸ ਨੂੰ ਖਤਮ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਜ਼ੁਲਮ ਤੇ ਜ਼ਬਰ ਦਾ ਨਾਸ ਕੀਤਾ ਤੇ ਇੱਥੇ ਪਹਿਲਾ ਰਾਜ ਸਥਾਪਿਤ ਕੀਤਾ, ਜਿਹੜਾ ਰਾਜ ਗੁਰੂ ਸਾਹਿਬ ਦੇ ਸਿਧਾਂਤ ਮੁਤਾਬਕ ਪੰਜ ਪ੍ਰਧਾਨੀ, ਜਿਹਨੂੰ ਕਹਾਂਗੇ ਕਿ ਪਹਿਲਾ ਲੋਕਤੰਤਰ ਜੋ ਗੁਰੂ ਸਾਹਿਬ ਨੇ ਇਸ ਦੁਨੀਆ ਵਿੱਚ ਬਖਸ਼ਿਆ, ਉਸ ਦਾ ਰਾਜ ਸਥਾਪਿਤ ਹੋਇਆ। ਅੱਜ ਅੱਜ ਇਤਫਾਕਨ ਉਹਨਾਂ ਦਾ ਸ਼ਹੀਦੀ ਦਿਵਸ ਵੀ ਹੈ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਦੇਸ਼ ਤੇ ਸੱਤਾ ਤੇ ਬੈਠੇ ਲੋਕ ਇਸ ਐਮਰਜੈਂਸੀ ਤੇ ਇੰਦਰਾ ਗਾਂਧੀ ਦੇ ਉਸ ਕਾਲੇ ਕਾਰਨਾਮੇ ਨੂੰ ਉਜਾਗਰ ਕਰਕੇ ਆਪ ਦੀਆਂ ਸਿਆਸੀ ਰੋਟੀਆਂ ਜ਼ਰੂਰ ਸੇਕ ਰਹੇ ਨੇ, ਪਰ ਸਿੱਖਾਂ ਵੱਲੋਂ ਨਿਭਾਏ ਰੋਲ ਨੂੰ ਅੱਜ ਯਾਦ ਕਰਨਾ ਉਹਨਾਂ ਨੂੰ ਮੁਨਾਸਬ ਨਹੀਂ ਸਮਝਿਆ। ਮੈਂ ਦੇਖ ਰਿਹਾ ਕਿ ਇਸ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ, ਦੇਸ਼ ਦੀ ਆਜ਼ਾਦੀ ਵੇਲੇ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਦਾ ਜਿਹੜਾ ਵੱਡਾ ਰੋਲ ਆ, ਉਸ ਰੋਲ ਨੂੰ ਯਾਦ ਨਹੀਂ ਕੀਤਾ ਜਾਂਦਾ। ਉਹਨੂੰ ਇਤਿਹਾਸ ਦੇ ਪੰਨਿਆਂ ਤੇ ਉਕਰਨ ਵਾਸਤੇ ਇਹਨਾਂ ਵੱਲੋਂ ਜਿਹੜੀ ਇਹਨਾਂ ਦੀ ਮਾੜੀ ਮਾਨਸਿਕਤਾ ਇਸ ਲੋਕਾਂ ਦੀ, ਉਹ ਇਹ ਗੱਲ ਯਾਦ ਨਹੀਂ ਕਰਦੀ। ਤੁਸੀਂ ਦੇਖੋ, ਅੱਜ ਮੈਨੂੰ ਉਹ ਦਿਨ ਯਾਦ ਆਉਂਦਾ ਕਿਉਂਕਿ ਇਹ ਜਿਹੜੀ ਧਰਤੀ ਆ, ਇਸ ਧਰਤੀ ਨੇ ਪੰਜਾਹਵੀਂ ਵਰ੍ਹੇਗੰਢ ਦੀ ਜਿਹੜੀ ਗੱਲ ਹੋਈ ਆ, ਤੇਜਾ ਸਿੰਘ ਸਮੁੰਦਰੀ ਹਾਲ ਅਸੀਂ ਦੇਖ ਰਹੇ ਆ, ਇੱਥੋਂ ਹੀ ਇਹ ਫੈਸਲੇ ਹੋਏ, ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਇਹ ਜਿਹੜੇ ਮੋਰਚੇ ਲੱਗਦੇ ਰਹੇ, ਜਿਨ੍ਹਾਂ ਨੇ ਕੱਲੀ ਸਿੱਖਾਂ ਨੇ ਆਪਣੀ ਸੱਤਾ ਦੀ ਲੜਾਈ ਨਹੀਂ ਲੜੀ, ਸਿੱਖਾਂ ਨੇ ਗੁਰੂ ਦੇ ਦਿੱਤੇ ਸਿਧਾਂਤ ਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਲੜੀ। ਜਦੋਂ ਕਿ ਇਹ ਗੱਲ ਵੀ ਆਮ ਤੌਰ ਤੇ ਜਾਣੀ ਜਾਂਦੀ ਆ ਕਿ ਇੰਦਰਾ ਗਾਂਧੀ ਨੇ ਜਿਹੜਾ ਅਕਾਲੀ ਦਲ ਸੀ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਇਸ ਐਮਰਜੈਂਸੀ ਦੇ ਇਸ ਮੋਰਚੇ ਤੋਂ ਬਾਹਰ ਹੋ ਜਾਓ, ਮੈਂ ਤੁਹਾਨੂੰ ਐਸਾ ਰਾਜ ਦਊਂਗੀ ਜਿਹੜਾ ਸਾਰੀ ਉਮਰ ਤੁਸੀਂ ਰਾਜ ਕਰੋਗੇ। ਪਰ ਸਿੱਖ ਲੀਡਰਸ਼ਿਪ ਨੇ ਇਹ ਗੱਲ ਕਹੀ ਕਿ ਅਸੀਂ ਗੁਰੂ ਦੇ ਦਿੱਤੇ ਸਿਧਾਂਤ ਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਅਸੀਂ ਖੜਨਾ ਹੀ ਖੜਨਾ। ਜਦੋਂ ਕਿ ਬਹੁਤ ਵੱਡਾ ਮਾਮਲਾ ਉਨੱਤੀ ਰਾਜਾਂ ਵਿੱਚੋਂ ਸਿਰਫ ਇੱਕ ਰਾਜ ਬਣਦਾ ਸੀ Punjab ਦਾ, ਪਰ Punjab ਦੇ ਇੱਕੋ ਰਾਜ ਨੇ ਇਸ ਐਮਰਜੈਂਸੀ ਦੇ ਮੋਰਚੇ ਵਿੱਚ ਵੱਡੀ ਲੜਾਈ ਤੇ ਵੱਡਾ ਯੋਗਦਾਨ ਪਾ ਕੇ ਜਿਹੜੀ ਗੱਲ ਕੀਤੀ। ਮੈਂ ਗੱਲ ਕਰਦਾ ਸੀ ਕਿ ਅੱਜ ਉਹ ਗੁਰਦੁਆਰਾ ਸੀਸਗੰਜ ਸਾਹਿਬ ਸਾਨੂੰ ਯਾਦ ਆ, ਜਿੱਥੇ ਇਹ ਜਿਹੜੇ ਸਾਡੇ ਨਹਿਰੂ, ਗਾਂਧੀ, ਮਾਲਵੀਆ, ਇਹਨਾਂ ਨੇ ਗੱਲ ਕਹੀ ਸੀ ਕਿ ਜਦੋਂ ਸਿੱਖਾਂ ਨੇ ਗੁਰਦੁਆਰਾ ਦੇ ਜਿਹੜੇ ਆਜ਼ਾਦੀ ਗੁਰਦੁਆਰਾ ਦੀ ਜਿਹੜੀ ਅੰਗਰੇਜ਼ਾਂ ਦੇ ਪਿੱਛੋਂ ਪਿੱਠੂਆਂ ਤੋਂ ਛੁਡਾਉਣ ਦੀ ਗੱਲ ਉੱਨੀ ਸੌ ਬਾਈ ਦੇ ਵਿੱਚ ਜਿਹੜਾ ਮੋਰਚਾ ਜਿੱਤਿਆ ਸੀ, ਬੜਾ ਦਮਗਜਾ ਮਾਰਿਆ ਸੀ, ਵੱਡੀ ਗੱਲ ਕੀਤੀ ਸੀ। ਭਾਵੇਂ ਮੁੱਕਰਦੇ ਵੀ ਨੇ ਤੇ ਯਾਦ ਵੀ ਨਹੀਂ ਰੱਖਦੇ। ਕਹਿੰਦੇ ਸਿੱਖਾਂ ਨੇ ਅੰਗਰੇਜ਼ਾਂ ਕੋਲੋਂ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿਹੜੀ ਜਿੱਤ ਲਈ ਆ। ਤੇ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜਾ ਸਾਰਾ ਦੇਸ਼ ਵੀ ਇੱਕ ਗੁਰਦੁਆਰਾ, ਤੇ ਸਿੱਖਾਂ ਨੂੰ ਇਹਦੇ ਲਈ ਵੀ ਲੜਾਈ ਲੜਨੀ ਚਾਹੀਦੀ ਆ। ਤੇ ਸਿੱਖਾਂ ਨੇ ਵਾਕਈ ਇਸ ਦੇਸ਼ ਨੂੰ ਆਪਣਾ ਸਮਝਦੇ ਆ, ਇਹਦੇ ਲਈ ਸਿਰ ਦਿੱਤੇ, ਸੌ ਦੇ ਵਿੱਚੋਂ ਨੱਬੇ ਸਿਰ ਦਿੱਤੇ, ਜਦੋਂ ਕਿ ਗਿਣਤੀ ਸਾਡੀ ਜਿਹੜੀ ਆ ਉਹ ਸਿਰਫ ਦੋ ਪਰਸੈਂਟ ਸੀ। ਪਰ ਅੱਜ ਮੈਂ ਇਹ ਗੱਲ ਕਹਿ ਲੈਣਾ ਚਾਹੁੰਦਾ ਕਿ ਇਸ ਦੇਸ਼ ਨੂੰ ਸਥਾਪਿਤ ਕਰਨ ਲਈ, ਇਸ ਦੇਸ਼ ਦੇ ਅੰਦਰ ਸੰਵਿਧਾਨ ਨੂੰ ਬਚਾਉਣ ਲਈ, ਇਸ ਦੇਸ਼ ਦੇ ਅੰਦਰ ਲੋਕਤੰਤਰ ਨੂੰ ਬਚਾਉਣ ਲਈ, ਇਸ ਦੇਸ਼ ਦੇ ਅੰਦਰ ਇਹਦੀ ਸਰਹੱਦ ਨੂੰ ਮਹਿਫੂਜ਼ ਕਰਨ ਵਾਸਤੇ ਇਸ ਦਸਤਾਰ ਨੇ ਤੇ ਸਿੱਖਾਂ ਨੇ ਵੱਡਾ ਰੋਲ ਅਦਾ ਕੀਤਾ। ਪਰ ਅੱਜ ਚਾਹੇ ਇੱਥੇ ਕੋਈ ਵੀ ਆ ਗਿਆ, ਪਰ ਉਹ ਸਿੱਖਾਂ ਦੇ ਪ੍ਰਤੀ ਸੁਹਿਰਦ ਦਿਖਾਈ ਨਹੀਂ ਦੇ ਰਹੇ। ਕਾਸ਼ ਰੱਬ ਇਹਨਾਂ ਨੂੰ ਮੱਤ ਦੇਵੇ ਕਿ ਇਸ ਦੇਸ਼ ਨੂੰ ਬਚਾਉਣ ਵਾਲੇ ਜਿਹੜੇ ਸਿੱਖ ਅਵਾਮ ਹੈ, ਇਹਨਾਂ ਦੀ ਕੁਰਬਾਨੀ ਦੀ ਕਦਰ ਕਰਨ, ਇਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ। ਭਾਵੇਂ ਕਿ ਇਸ ਗੱਲ ਦੀ ਕੋਈ ਮੁਥਾਜਗੀ ਨਹੀਂ ਕਿ ਸਾਨੂੰ ਇਹਨਾਂ ਦੀ ਖੁਸ਼ਾਮਦੀਦ ਦੀ ਜਾਂ ਇਹਨਾਂ ਦੀ ਇਸ ਕੁਰਬਾਨੀ ਦੇ ਲਈ ਸਲਾਮੀ ਦੀ ਲੋੜ ਆ। ਸਿੱਖ ਨੇ ਇਹ ਕਰਮ ਆਪਣੇ ਗੁਰੂ ਦੇ ਦਿੱਤੇ ਸਿਧਾਂਤ ਤੇ ਦਿੱਤੀ ਦਿਸ਼ਾ ਨਿਰਦੇਸ਼ ਨਾਲ ਹੀ ਕਰ ਕੀਤਾ, ਕਰਨਾ ਤੇ ਕਰਦੇ ਰਹਿਣਾ। ਪਰ ਇਸ ਦੇਸ਼ ਨੂੰ ਇਸ ਗੱਲ ਦੀ ਜ਼ਰੂਰਤ ਹੈ। ਅੱਜ ਉਸ ਐਮਰਜੈਂਸੀ ਦੀ ਪੰਜਾਹਵੀਂ ਵਰ੍ਹੇਗੰਢ, ਜਿੱਥੇ ਇੱਕ ਲੋਕਤੰਤਰ ਨੂੰ ਬਚਾਉਣ ਵਾਸਤੇ, ਸੰਵਿਧਾਨ ਨੂੰ ਬਚਾਉਣ ਵਾਸਤੇ ਇਸ Punjab ਨੇ, ਇੱਕ ਸੂਬੇ ਨੇ ਏਡਾ ਵੱਡਾ ਰੋਲ ਅਦਾ ਕੀਤਾ, ਉਸ ਦਿਨ ਤੇ ਉਹਨਾਂ ਜਾਂਬਾਜ਼ ਜਿਹੜੇ ਲੀਡਰਾਂ ਨੂੰ ਅਸੀਂ ਸਲਾਮ ਕਰਦੇ ਹਾਂ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਇਸ ਦੇਸ਼ ਅੰਦਰ ਗੁਰੂ ਦੇ ਦਿੱਤੇ ਸਿਧਾਂਤ ਨੂੰ ਲੈ ਕੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਐਮਰਜੈਂਸੀ ਦੇ ਸਮੇਂ ਤੇ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੇ ਜੇਲ੍ਹਾਂ ਭਰੀਆਂ, ਤਸ਼ੱਦਦ ਸਹੇ ਤੇ ਇਸ ਜਿਹੜੇ ਲੋਕਤੰਤਰ ਦੇ ਹੱਕ ਦੇ ਵਿੱਚ ਜਿਹੜੀ ਲੜਾਈ ਸੀ ਉਹ ਜਿੱਤੀ। ਤੇ ਅਸੀਂ ਉਹਨਾਂ ਦੇ ਪੰਜਾਹਵੀਂ ਵਰ੍ਹੇਗੰਢ ਤੇ ਉਹਨਾਂ ਦੀ ਸਰਦਾਰ Prakash Singh Badal, ਗੁਰਚਰਨ ਸਿੰਘ ਟੌਹੜਾ ਸਮੇਤ ਹੋਰ ਵੀ ਜਿਹੜੇ ਲੀਡਰ ਆ ਜਿਨ੍ਹਾਂ ਨੇ ਉਸ ਸਮੇਂ ਯੋਗਦਾਨ ਪਾਇਆ। ਤੁਸੀਂ ਦੇਖ ਰਹੇ ਹੋ ਕਿ ਉਸ ਸਮੇਂ ਤੇ ਕਿੰਨੇ ਵੱਡੇ ਜਿਹੜੇ ਮੋਰਚੇ ਦੇ ਵਿੱਚ ਗ੍ਰਿਫਤਾਰੀਆਂ, ਜਥੇ ਜਿਹੜੇ ਪਹੁੰਚਦੇ ਰਹੇ। ਇਤਿਹਾਸ ਨੇ ਇਸ ਗੱਲ ਨੂੰ ਵਾਚਿਆ, ਪਰ ਕਾਸ਼ ਇਸ ਦੇਸ਼ ਦੇ ਲੋਕ ਸਿੱਖਾਂ ਦੀ ਇਸ ਕੁਰਬਾਨੀ ਤੇ Punjab ਦੀ ਇਸ ਯੋਗਦਾਨ ਨੂੰ ਯਾਦ ਕਰਨ ਤਾਂ ਕਿ ਦੇਸ਼ ਬਚ ਸਕੇ, ਦੇਸ਼ ਦੀ ਏਕਤਾ ਅਖੰਡਤਾ ਜਿਹੜੀ ਹੈ ਕਾਇਮ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।